ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਇੱਕ ਅਪੀਲ ਕਰਨ ਵਾਸਤੇ ਹਾਜ਼ਰ ਹੋਇਆ, ਇਨਸਾਫ ਦੀ ਲੜਾਈ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ। ਤੁਹਾਨੂੰ ਸਭ ਨੂੰ ਮੇਰੀ ਅਪੀਲ ਆ ਕਿ ਕੱਲ ਐਤਵਾਰ ਠੀਕ 11 ਵਜੇ ਮਾਲਵਿੰਦਰ ਸਿੰਘ ਮਾਲੀ, ਜਿਹੜੇ ਇੱਕ ਬੜੇ ਅੱਛੇ ਹੋਣਹਾਰ ਪੋਲੀਟੀਕਲ ਐਨਾਲਿਸਟ ਨੇ, ਇੱਕ ਐਕਟਿਵਿਸਟ ਨੇ ਔਰ ਇੱਕ ਬੁੱਧੀਜੀਵੀ ਨੇ, ਉਹਨਾਂ ਨੂੰ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਟਿਆਲਾ ਜੇਲ੍ਹ ਵਿੱਚ ਇੱਕ ਝੂਠੇ ਮੁਕੱਦਮੇ ਵਿੱਚ ਨਜ਼ਰਬੰਦ ਕੀਤਾ ਹੋਇਆ। ਉਹਨਾਂ ਦੀ ਇਨਸਾਫ ਦੀ ਲੜਾਈ ਲੜਨ ਵਾਸਤੇ, ਜੋ ਉਹਦੇ ਨਾਲ ਬੇਇਨਸਾਫੀ ਹੋਈ ਹੈ, ਜਿਸ ਢੰਗ ਦੇ ਨਾਲ ਉਹਨੂੰ ਦੇਰ ਰਾਤ ਪਟਿਆਲੇ ਦੇ ਉਹਨਾਂ ਦੇ ਘਰ ਪੁਲਿਸ ਨੇ ਅੰਦਰ ਵੜ ਕੇ ਬਿਨਾਂ ਵਾਰੰਟਾਂ ਤੋਂ, ਬਿਨਾਂ ਕਿਸੇ ਤੱਥਾਂ ਤੋਂ, ਮਹਿਜ਼ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਉਣ ਵਾਸਤੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਆ, ਇਹ ਨਿੰਦਣਯੋਗ ਸੀਗੀ। ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ, ਬਹੁਤ ਸਾਰੇ ਲੋਕਾਂ ਨੇ ਵਿਸ਼ਵ ਦੇ ਵਿੱਚ ਇਸ ਗੱਲ ਨੂੰ ਬੁਰਾ ਮਨਾਇਆ। ਮਾਲਵਿੰਦਰ ਸਿੰਘ ਮਾਲੀ ਇੱਕ ਇੰਡੀਪੈਂਡੈਂਟ ਵਿਚਾਰਧਾਰਾ ਵਾਲੇ ਬੰਦੇ ਨੇ। ਉਹ ਕਈ ਵਾਰ ਨਿੱਜੀ ਤੌਰ ਦੇ ਉੱਤੇ ਕਈ ਵਿਅਕਤੀਆਂ ਦੇ ਖਿਲਾਫ ਬੋਲੇ ਹੋਣਗੇ, ਹੋ ਸਕਦਾ ਮੇਰੇ ਖਿਲਾਫ ਵੀ ਕਦੀ ਬੋਲੇ ਹੋਣਗੇ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਸਰਕਾਰ ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਹਿਣ ਵਾਸਤੇ, ਪੋਸਟ ਪਾਉਣ ਵਾਸਤੇ ਕਿਸੇ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ ਵਿੱਚ ਸੁੱਟ ਦੇਵੇ। ਇਹਦਾ ਮਤਲਬ ਤੁਸੀਂ ਜਿਹੜਾ ਸਾਡਾ ਮੁੱਢਲਾ ਅਧਿਕਾਰ ਹੈ, ਫੰਡਾਮੈਂਟਲ ਰਾਈਟ ਹੈ ਕਨਸਟੀਟਿਊਸ਼ਨ ਦਾ, ਸੰਵਿਧਾਨ ਦਾ, freedom to expression and freedom to speech, ਤੁਸੀਂ ਉਹਨੂੰ ਰੌਂਦ ਕੇ ਕੁਚਲ ਕੇ ਰੱਖ ਦੇਣਾ। ਇਸ ਕਰਕੇ ਉਹਨਾਂ ਦੀ ਲੜਾਈ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਮੇਰੀ ਸਮੂਹ ਇਨਸਾਫ ਪਸੰਦ ਪੰਜਾਬੀਆਂ ਨੂੰ, ਗੈਰਤਮੰਦ ਅਖਲਾਕੀ ਬੰਦਿਆਂ ਨੂੰ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਸਾਰੀਆਂ ਜਥੇਬੰਦੀਆਂ ਨੂੰ, ਕਿਉਂਕਿ ਇਹ ਕਾਲ ਜਿਹੜੀ ਆ ਇਹ ਬੁੱਧੀਜੀਵੀਆਂ ਨੇ ਅਤੇ ਕਿਸਾਨ ਜਥੇਬੰਦੀਆਂ ਨੇ ਦਿੱਤੀ ਆ। ਪਿਆਰੇ ਲਾਲ ਗਰਗ ਜੀ ਪੰਜਾਬ ਦੇ ਬੜੇ ਅੱਛੇ ਹਿਤੈਸ਼ੀ ਨੇ, ਬਹੁਤ ਸਾਰੀਆਂ ਕਿਸਾਨ, ਭਾਰਤੀ ਕਿਸਾਨ ਯੂਨੀਅਨ ਦੀਆਂ, ਕਿਰਤੀ ਕਿਸਾਨ ਯੂਨੀਅਨ ਆਦਿ ਉਹਨਾਂ ਦੀ ਜਥੇਬੰਦੀਆਂ ਨੇ ਕਾਲ ਦਿੱਤੀ ਆ ਤੇ ਮੈਂ ਵੀ ਆਪਣਾ ਹਿੱਸਾ ਪਾਉਣ ਵਾਸਤੇ ਇਸ ਲੜਾਈ ਵਿੱਚ ਪਹੁੰਚੂੰਗਾ ਕੱਲ 11 ਵਜੇ ਪਟਿਆਲਾ ਜੇਲ੍ਹ ਦੇ ਬਾਹਰ। ਹੁਣ ਇਹਦੀ ਲੋੜ ਇਸ ਕਰਕੇ ਆ ਕਿਉਂਕਿ ਇੱਕ ਪਾਸੇ ਕੇਜਰੀਵਾਲ ਔਰ ਉਹਨਾਂ ਦੇ ਦਿੱਲੀ ਦੇ ਲੀਡਰ ਰੋਜ਼ ਸ਼ੋਰ ਮਚਾਉਂਦੇ ਨੇ ਕਿ ਬੀਜੇਪੀ ਦੀ ਮੋਦੀ ਸਰਕਾਰ ਤਾਨਾਸ਼ਾਹ ਹੈ, ਉਹ ਸਾਨੂੰ ਗ੍ਰਿਫਤਾਰ ਕਰ ਰਹੀ ਆ, ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕੀਤੇ ਨੇ, ਉਹਨਾਂ ਨੇ ਸਾਨੂੰ ਜੇਲ੍ਹਾਂ ਵਿੱਚ ਸੁੱਟਿਆ। ਹਾਲਾਂਕਿ ਉਹਨਾਂ ਦੇ ਖਿਲਾਫ ਬੜੇ ਪੁਖਤਾ ਜਿਹੇ ਸਬੂਤ ਨਜ਼ਰ ਆਏ ਨੇ। ਈਡੀ ਔਰ ਸੀਬੀਆਈ ਦੇ ਮੁਕੱਦਮਿਆਂ ਵਿੱਚ ਸਾਲ-ਸਾਲ, ਡੇਢ ਡੇਢ ਸਾਲ, 6-6 ਮਹੀਨੇ ਉਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ, ਕਿਉਂਕਿ ਜਿਹੜਾ ਸ਼ਰਾਬ ਘੁਟਾਲੇ ਦੇ ਸੀਗੇ ਉਹਦੇ 'ਚ ਕਾਫੀ ਡਿਟੇਲਸ ਨੇ ਔਰ ਅਲਟੀਮੇਟਲੀ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ। ਪਰ ਇਹ ਤਾਂ ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਉਣ ਵਾਸਤੇ। ਕੀ ਪੰਜਾਬ ਦੇ ਆਪਾਂ ਆਉਣ ਵਾਲੇ ਸਮੇਂ ਵਿੱਚ ਇੰਨੀ ਇਜਾਜ਼ਤ ਦੇ ਦਿਆਂਗੇ ਸਰਕਾਰਾਂ ਨੂੰ ਕਿ ਕੋਈ ਅੱਗੇ ਬੋਲੇ ਹੀ ਨਾ? ਪਹਿਲਾਂ ਸਿਆਸੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਰਕਾਰ ਵੱਲੋਂ, ਭਗਵੰਤ ਮਾਨ ਦੀ ਸਰਕਾਰ ਵੱਲੋਂ। ਕਦੀ ਕਿਸੇ ਤੇ ਪਰਚਾ ਕਾਂਗਰਸੀ ਤੇ, ਕਦੀ ਕਿਸੇ ਐਮਐਲਏ ਤੇ, ਕਦੀ ਕਿਸੇ ਫਾਰਮਰ ਮਿਨਿਸਟਰ ਤੇ, ਬਹਾਨੇ ਸਾਜ਼ੀ ਕੱਢ ਕੇ ਅਲਟੀਮੇਟਲੀ ਖੈਰੇ ਨੂੰ ਚੱਕ ਕੇ ਅੰਦਰ ਐਨਡੀਪੀਐਸ ਦੇ ਪਰਚੇ 'ਚ ਠੋਕ ਕੇ ਅੰਦਰ ਦੇ ਦਿੱਤਾ।
ਇਹ ਸੁਨੇਹਾ ਦਿੱਤਾ ਉਹਨਾਂ ਨੇ ਪੋਲੀਟੀਕਲ ਜਮਾਤ ਨੂੰ ਕਿ ਜੇ ਤੁਸੀਂ ਸਾਡਾ ਵਿਰੋਧ ਕਰੋਗੇ ਤੇ ਅਸੀਂ ਉਹੀ ਹਸ਼ਰ ਕਰਾਂਗੇ ਜਿਹੜਾ ਬਾਕੀ ਆਪੋਜੀਸ਼ਨ ਦੀਆਂ ਪਾਰਟੀਆਂ ਦੇ ਲੀਡਰਾਂ ਦਾ ਕੀਤਾ ਤੇ ਜੋ ਖੈਰੇ ਦਾ ਕੀਤਾ ਵਾ। ਉਹਦੇ ਨਾਲ ਕੀ ਹੋਇਆ ਕਿ ਜਿਹੜੀ ਪੋਲੀਟੀਕਲ ਜਮਾਤ ਹੈ, ਆਪੋਜੀਸ਼ਨ ਆ, ਤੁਸੀਂ ਦੇਖੋਗੇ ਉਹ ਥੋੜੀ ਸਹਿਮੀ ਹੋਈ ਆ। ਔਰ ਮੈਂ ਸਮਝਦਾ ਕਿ ਸਹਿਮਣਾ ਕੋਈ ਗੈਰ ਵਾਜਬ ਨਹੀਂਗਾ, ਕਿਉਂਕਿ ਉਹਨਾਂ ਦੇ ਘਰਾਂ ਵਿੱਚ ਪਰਿਵਾਰ ਨੇ, ਬੱਚੇ ਨੇ। ਕੌਣ ਚਾਹੁੰਦਾ 4-4, 6-6, 8-8 ਮਹੀਨੇ, ਸਾਲ-ਸਾਲ ਜੇਲ੍ਹ ਵਿੱਚ ਨਜ਼ਰਬੰਦ ਰਹਿਣਾ? ਸਿਆਸੀ ਜਮਾਤ ਜਦੋਂ ਥੋੜੀ ਠੰਡੀ ਪੈ ਗਈ ਤਾਂ ਜਿਹੜੇ ਨੈਟੀਜ਼ਨਸ ਹੁੰਦੇ ਨੇ, ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਨੇ ਲੋਕ, ਜਿਹੜੇ ਵਿਰੋਧ ਕਰਦੇ ਸਰਕਾਰਾਂ, ਫਿਰ ਇਹਨਾਂ ਨੇ ਸੋਚਿਆ ਕਿ ਕਿਸੇ ਤਰੀਕੇ ਨਾਲ ਇਹਨਾਂ ਦਾ ਵੀ ਮੂੰਹ ਜ਼ੁਬਾਨ ਬੰਦ ਕਰਾਈ ਜਾਵੇ। ਪਹਿਲਾਂ ਭਾਨੇ ਸਿੱਧੂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਇਹ ਤਾਂ ਤੁਹਾਡੇ ਸਾਰਿਆਂ ਦੀ ਮਿਹਰਬਾਨੀ ਸੀ, ਆਪਾਂ ਉੱਥੇ ਇਕੱਠ ਕੀਤਾ ਬਹੁਤ ਵੱਡਾ ਤੇ ਸਰਕਾਰ ਨੂੰ ਅਲਟੀਮੇਟਲੀ ਉਸ ਨੂੰ ਮਲਟੀਪਲ ਕੇਸਸ ਵਿੱਚੋਂ ਛੱਡਣਾ ਪਿਆ। ਕਦੀ ਪੰਜਾਬ ਦੀ ਪੁਲਿਸ ਦਿੱਲੀਓਂ ਬੰਦੇ ਚੱਕਣ ਚੱਲ ਜਾਂਦੀ ਆ, ਬੱਗੇ ਨੂੰ ਚੱਕਣ ਚੱਲ ਜਾਂਦੀ, ਕਦੀ ਅਲਕਾ ਲਾਂਬਾ ਦੇ ਖਿਲਾਫ ਪਰਚਾ ਦਰਜ ਕਰ ਦਿੰਦੇ, ਕਦੀ ਕੁਮਾਰ ਵਿਸ਼ਵਾਸ ਦੇ ਖਿਲਾਫ ਪਰਚਾ ਦਰਜ ਕਰ ਦਿੰਦੇ, ਕਦੀ ਇੱਕ ਯੂਟਿਊਬਰ ਵਿਚਾਰਾ ਜੰਮੂ ਨੁਕੁਲ ਕੇ ਕੀ ਨਾਮ ਸੀ ਉਹਦਾ, ਉਹਨੂੰ ਪੁਲਿਸ ਉੱਥੇ ਗ੍ਰਿਫਤਾਰ ਕਰ। ਪੁਲਿਸ ਦਾ ਕੰਮ ਕੀ ਹੈ? ਪੁਲਿਸ ਦਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ। ਚੋਰੀਆਂ ਹੋ ਰਹੀਆਂ ਪੰਜਾਬ ਦੇ ਵਿੱਚ, ਲੁੱਟ ਖੋਹ ਹੋ ਰਹੇ ਨੇ, NRI ਦੇ ਕਤਲ ਹੋ ਰਹੇ ਨੇ, ਫਿਰੌਤੀਆਂ ਦਿੱਤੀਆਂ ਜਾ ਰਹੀਆਂ। ਲਾਰੈਂਸ ਬਿਸ਼ਨੋਈ ਦੀ Interview ਇੱਕ ਸਾਲ ਤੋਂ ਜੇਲ੍ਹ ਦੇ ਵਿੱਚ ਅੰਦਰ ਪੁਲਿਸ ਨੇ ਫੈਸਿਲਿਟੇਟ ਕਰਾਈ, ਹਾਈ ਕੋਰਟ ਨੇ ਦਬਕੇ ਮਾਰ ਕੇ ਉਹਨਾਂ ਤੋਂ ਸੱਚ ਮਨਵਾਇਆ, ਲੇਕਿਨ ਅੱਜ ਤੱਕ ਕੋਈ ਐਕਸ਼ਨ ਪੁਲਿਸ ਨੇ ਆਪਣੇ ਉਹਨਾਂ ਅਧਿਕਾਰੀਆਂ ਤੇ ਨਹੀਂ ਲਿਆ, ਚੱਜ ਦਾ ਪੁਖਤਾ ਐਕਸ਼ਨ ਨਹੀਂ ਲਿਆ। ਡੇਰਾ ਸੱਚਾ ਸੌਦਾ ਦਾ ਰਾਮ ਰਹੀਮ, ਜਿਹਨੇ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ, ਬੇਅਦਬੀਆਂ ਹੋਈਆਂ, ਬਹਿਬਲ ਕਲਾਂ 'ਚ ਦੋ ਕਤਲ ਹੋ ਗਏ, ਉਹਦਾ ਜਿਹੜਾ 295 ਏ ਦਾ ਚਲਾਨ ਹੋਣਾ ਵਾ, ਉਹ ਜਦ ਤੱਕ Home Minister cum Chief Minister Punjab ਦਾ ਉਹਦੀ ਪ੍ਰਵਾਨਗੀ ਨਹੀਂ ਦਿੰਦਾ, ਉਹਦਾ ਚਲਾਨ ਅੱਗੇ ਵਧ ਨਹੀਂ ਸਕਦਾ, ਪ੍ਰੋਸੀਕਿਊਸ਼ਨ ਨਹੀਂ ਹੋ ਸਕਦੀ। ਉਹ 2 ਸਾਲ, 2.25 ਸਾਲ ਦੀ ਫਾਈਲ ਚੰਡੀਗੜ੍ਹ ਵਿੱਚ ਪੁਲਿਸ ਦੀ ਦਬਾ ਕੇ ਬੈਠੀ। ਇਹ ਤਾਂ ਕੰਮ ਪੁਲਿਸ ਦੇ ਕਰਨ ਵਾਲੇ ਸੀਗੇ, ਪਰ ਕਿਹਨਾਂ ਕਿਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ? ਮਾਲੀ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ, ਭਾਨੇ ਸਿੱਧੂ ਦੇ ਖਿਲਾਫ ਪਰਚਾ ਦਰਜ ਕਰ ਦਿਓ, ਕਾਂਗਰਸ ਦੇ ਓਪੀ ਸੋਨੀ ਦੇ ਖਿਲਾਫ ਕਰ ਦਿਓ, ਆਸ਼ੂ ਨੂੰ ਫੜ ਕੇ ਦੇ ਦਿਓ, ਸਾਧੂ ਸਿੰਘ ਧਰਮਸੋਤ ਨੂੰ ਤਿੰਨ ਵਾਰੀ ਫੜ ਕੇ ਦੇ ਦਿਓ, ਖੈਰੇ ਨੂੰ ਚੱਕ ਕੇ ਅੰਦਰ ਦੇ ਦਿਓ, ਕਦੀ ਬਿਕਰਮ ਮਜੀਠੀਆ ਦੇ ਖਿਲਾਫ ਪਰਚਾ ਦਰਜ ਕਰ ਦਿਓ, ਕਦੀ SIT ਬਣਾ ਦਿਓ, ਕਦੀ ਕਦੀ ਚੌਥੀ SIT ਬਣਾ ਦਿਓ। ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ? ਔਰ ਮੈਂ ਕਹਿ ਰਿਹਾ ਸੀਗਾ ਕਿ ਇਹ ਜਿਹੜਾ ਪਰਚਾ ਦਰਜ ਇਹਦੇ ਤੇ ਮਾਲਵਿੰਦਰ ਸਿੰਘ ਮਾਲੀ ਤੇ ਹੋਇਆ, ਇਹ ਹੁਣ ਉਹਨਾਂ ਨੇ ਕਿਹਾ ਕਿ ਆਪੋਜੀਸ਼ਨ ਨੂੰ ਤਾਂ ਅਸੀਂ ਰੀਜ਼ਨੇਬਲ ਜਾਂ ਕੰਟਰੋਲ ਕਰ ਲਿਆ, ਹੁਣ ਸੋਸ਼ਲ ਮੀਡੀਆ ਨੂੰ ਵੀ ਕੰਟਰੋਲ ਕਰ ਲਈਏ, ਕਿਸੇ ਨੂੰ ਉੱਥੇ ਕੁਸਕਣ ਨਾ ਦਈਏ, ਕਿਸੇ ਨੂੰ ਬੋਲਣ ਨਾ ਦਈਏ। ਸੋ ਦੋਸਤੋ, ਹੁਣ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਆ। ਆਪਾਂ ਅੱਜ ਦੇ ਨਹੀਂ, ਸਾਡੇ ਪੁਰਖੇ, ਆਹ ਤਾਂ ਛੋਟੀ ਜਿਹੀ ਗੱਲ ਹੈ, ਲੇਕਿਨ ਸਾਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ, ਕਿਉਂਕਿ ਸਾਡੇ ਖੂਨ ਵਿੱਚ ਸਾਡਾ ਇਹ ਸਾਨੂੰ ਸਿਖਾਇਆ ਗਿਆ ਵਾ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਸਹਿਣਾ ਵਾ। ਇਸ ਬੇਇਨਸਾਫੀ ਦੇ ਖਿਲਾਫ ਲੜਾਈ ਆਪਾਂ ਜ਼ਰੂਰ ਲੜਨੀ ਆ, ਤਾਂ ਕਿ ਗਾਂਹ ਕਿਸੇ ਹੋਰ ਦੇ ਉੱਤੇ ਜਿਹੜੇ ਐਕਟਿਵਿਸਟ ਨੇ, ਜਿਹੜੇ ਵਿਚਾਰੇ RTI ਦਾ ਕੰਮ ਕਰਦੇ ਨੇ, ਬਹੁਤ ਸਾਰੇ ਅੱਛੇ ਨੌਜਵਾਨ ਬੱਚੇ ਉੱਠੇ ਹੋਏ ਨੇ, ਕੱਲ ਨੂੰ ਉਹਨਾਂ ਦੇ ਪਰਚੇ ਦਰਜ ਕਰਨਗੇ। ਔਰ ਜਿਹੜੇ ਤੁਸੀਂ ਘਰਾਂ 'ਚ ਬੈਠ ਕੇ ਇਹ ਸਮਝਦੇ ਹੋ ਕਿ ਸਾਨੂੰ ਕੀ ਤੇ ਮੈਨੂੰ ਕੀ, ਮਤ ਸਮਝਣਾ ਕਿ ਇਹ ਜਿਹੜੀ ਅੱਗ ਫੈਲ ਰਹੀ ਹੈ ਨਾ ਸਰਕਾਰ ਦੇ ਤਸ਼ੱਦਦ ਦੀ, ਸਰਕਾਰੀ ਤੰਤਰ ਦੀ, ਇਹ ਕੱਲ ਨੂੰ ਤੁਹਾਡੇ ਘਰ ਵਿੱਚ ਵੀ ਪਹੁੰਚ ਸਕਦੀ ਹੈ। ਤੁਹਾਡੇ ਬੱਚਿਆਂ ਨੂੰ ਵੀ ਅਰੈਸਟ ਕੀਤਾ ਜਾ ਸਕਦਾ, ਤੁਹਾਨੂੰ ਵੀ ਇੱਦਾਂ ਝੂਠੇ ਪਰਚਿਆਂ 'ਚ ਇੰਪਲੀਕੇਟ ਕੀਤਾ ਜਾ ਸਕਦਾ। ਮੈਂ ਨਾਭੇ ਜੇਲ੍ਹ 'ਚ ਰਿਹਾ ਵਾਂ, 1000 ਦੀ ਨਫਰੀ 'ਚੋਂ ਮੈਂ ਜੇ ਕਹਿ ਸਕਦਾ 60, 70, 80% ਬੇਗੁਨਾਹ ਨੇ ਲੋਕੀ ਜੇਲ੍ਹਾਂ ਦੇ ਵਿੱਚ। ਇਸ ਕਰਕੇ ਸਰਕਾਰ ਨੂੰ ਵੀ ਮੇਰੀ ਇਹ ਬੇਨਤੀ ਆ, ਪੁਲਿਸ ਨੂੰ ਬੇਨਤੀ ਆ ਕਿ ਗਲਤ ਕੰਮ ਮਤ ਕਰੋ। ਔਰ ਤੁਸੀਂ ਇਹ ਜਿਹੜਾ ਪਰਚਾ ਹੈਗਾ, ਜੇ ਤੁਸੀਂ ਚਾਹੁੰਦੇ ਕਿ ਕੱਲ ਉੱਥੇ ਇਕੱਠ ਲੋਕੀ ਨਾ ਆਉਣ, ਤੇ ਅੱਜ ਹੀ ਮਾਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਔਰ ਮੈਂ ਗੱਲ ਕਹਿ ਰਿਹਾ ਸੀ ਕੇਜਰੀਵਾਲ ਹੁਣਾਂ ਦਾ, ਯਾਰ ਤੁਸੀਂ ਕੀ ਸਿੱਖਿਆ ਜੇਲ੍ਹਾਂ ਵਿੱਚ ਜਾ ਕੇ? ਤੁਹਾਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋਇਆ ਕਿ ਤੁਸੀਂ ਉੱਥੇ ਕਹਿੰਦੇ ਆ ਕਿ ਮੋਦੀ ਬੜਾ ਮਾੜਾ ਵਾ ਤੇ ਇੱਥੇ ਮੋਦੀ ਨਾਲੋਂ ਵੀ ਵੱਧ ਜ਼ਿਆਦਾ ਦੁਰਉਪਯੋਗ ਤੁਸੀਂ ਪੰਜਾਬ ਪੁਲਿਸ ਦਾ ਤੇ ਸਰਕਾਰੀ ਅਮਲੇ ਦਾ ਕਰਕੇ ਆਪਣੇ ਵਿਰੋਧੀਆਂ ਨੂੰ ਡਰਾ ਰਹੇ। ਕੀ ਫਰਕ ਕੀ ਆ? ਉੱਥੇ ਤੁਸੀਂ ਕਹਿੰਦੇ ਗੋਦੀ ਮੀਡੀਆ ਬਣਾਤਾ ਜੀ ਬੀਜੇਪੀ ਨੇ, ਇੱਥੇ ਤੁਸੀਂ ਕੇਜੀ ਮੀਡੀਆ ਬਣਾਤਾ। ਕੋਈ ਮੀਡੀਆ ਚੱਕਣ ਨੂੰ ਗੱਲ ਤਿਆਰ ਨਹੀਂਗਾ। ਸਾਰੇ ਤੁਸੀਂ ਖਰੀਦ ਲਏ ਜਾਂ ਦਬਕਾਤੇ ਜਾਂ ਟਵਿੱਟਰ ਹੈਂਡਲ ਬੰਦ ਕਰਾਤੇ ਜਾਂ ਫੇਸਬੁੱਕ ਅਕਾਊਂਟ ਬੰਦ ਕਰਾਤੇ। ਇਹ ਕਿੱਥੋਂ ਦਾ ਬਦਲਾਅ ਸੀਗਾ? ਕਿਹੜੀ ਨੀਤੀ ਤੇ ਤੁਸੀਂ ਤੁਰ ਪਏ ਹੋ? ਤਾਈਓ ਤੁਹਾਨੂੰ ਲੋਕਾਂ ਨੇ 10 ਸੀਟਾਂ ਦੇ ਉੱਤੇ ਪਾਰਲੀਮੈਂਟ ਵਿੱਚ ਹਰਾਇਆ, ਪਰ ਤੁਹਾਨੂੰ ਮੇਰੇ ਖਿਆਲ ਹਲੇ ਕੱਲ ਇਸ ਦਾ ਅਹਿਸਾਸ ਨਹੀਂ ਹੋ ਰਿਹਾ ਕਿ ਲੋਕੀ ਮੁਖਾਲਫਤ ਪੰਜਾਬ ਵਿੱਚ ਖੜ ਗਏ ਨੇ, ਕਿਉਂਕਿ ਤੁਸੀਂ ਕੰਮ ਹੀ ਸਾਰਾ ਗਲਤ ਕਰ ਰਹੇ ਹੋ। 1 ਲੱਖ ਕਰੋੜ ਦੇ ਨੇੜੇ ਤੁਸੀਂ ਕਰਜ਼ਾ ਚਾੜ੍ਹ ਦਿੱਤਾ ਵਾ। ਜਿਹੜੇ ਗਰੀਬਾਂ ਦੇ ਆਯੁਸ਼ਮਾਨ ਕਾਰਡ ਇਲਾਜ ਹੋਣਾ ਸੀ ਹਸਪਤਾਲਾਂ, ਤੁਸੀਂ ਉਹ ਨਹੀਂ ਹੋਣ ਦੇ ਰਹੇ। ਲੋਕੀ ਹਸਪੀਟਲ, ਪ੍ਰਾਈਵੇਟ ਹਸਪਤਾਲਾਂ ਵਾਲੇ ਹਾਈ ਕੋਰਟ ਪਹੁੰਚ ਗਏ ਨੇ ਕਿ ਸਾਡਾ ਪੈਸਾ ਤਾਂ ਦਵਾਓ ਸਰਕਾਰ ਕੋਲੋਂ। 933 ਕਰੋੜ ਕੇ ਖਰੇ ਕਿੰਨਾ ਰੁਪਈਆ ਐਸਸੀ ਸਕਾਲਰਸ਼ਿਪ ਬੱਚਿਆਂ ਦਾ ਇਸ ਕਰਕੇ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਪੰਜਾਬ ਨੇ ਜਿਹੜਾ ਬਣਦਾ ਹਿੱਸਾ ਆਪਣਾ ਉਹ ਪਾ ਨਹੀਂ ਰਹੇ। ਤੁਸੀਂ ਯਾਰੋ ਕੋਈ ਚੰਗੀ ਸਿਹਤ ਦੀ ਪ੍ਰਣਾਲੀ ਦੇ ਵਿੱਚ ਕੰਮ ਕਰੋ, ਕੋਈ ਐਜੂਕੇਸ਼ਨ ਦਾ ਕੰਮ ਚੰਗਾ ਕਰੋ, ਕੋਈ ਬੱਚਿਆਂ ਨੂੰ ਵਿਦੇਸ਼ਾਂ 'ਚ ਜਾਣ ਤੋਂ ਰੋਕੋ। ਕੱਲ ਇੱਕ ਅਖਬਾਰ ਨੇ ਛਾਇਆ ਕੀਤੀ ਰਿਪੋਰਟ, ਤੁਸੀਂ ਸਰਪ੍ਰਾਈਜ਼ ਹੋਵੋਗੇ ਕਿ ਇਕੱਲੇ ਪਿਛਲੇ ਸਾਲ ਵਿੱਚ ਸ਼ਾਇਦ ਕੋਈ ਲਗਭਗ 1.5 ਜਾਂ 2 ਲੱਖ ਸਾਡਾ ਨੌਜਵਾਨ ਗਿਆ ਕੈਨੇਡਾ ਦੇ ਵਿੱਚ। ਇਕੱਲੇ ਪੜ੍ਹਾਈ ਦੇ ਉੱਤੇ 3.7 ਬਿਲੀਅਨ ਡਾਲਰਸ ਉੱਥੇ ਖਰਚਾ ਆਇਆ ਉਹਨਾਂ ਦਾ। ਪੰਜਾਬ ਦਾ ਪੈਸਾ ਉੱਧਰ ਗਿਆ ਵਾ। ਅਸੀਂ ਕੈਲਕੂਲੇਟ ਕੀਤਾ ਤਾਂ 24-25 ਹਜ਼ਾਰ ਕਰੋੜ ਰੁਪਈਆ ਇੱਕ ਸਾਲ ਵਿੱਚ ਸਾਡਾ ਨੌਜਵਾਨਾਂ ਦਾ, ਪੰਜਾਬ ਦਾ ਪੈਸਾ ਕੈਨੇਡਾ ਵਿੱਚ ਸਿਰਫ ਸਟੱਡੀ ਬੇਸ ਦੇ ਉੱਤੇ ਜਿਹੜੀ ਖਰਚਾ ਆਉਂਦਾ ਉੱਥੇ ਚਲੇ ਗਿਆ। ਇਹਨੂੰ ਕਹਿੰਦੇ ਨੇ brain drain and economy drain. ਕੰਮ ਤਾਂ ਤੁਹਾਡੇ ਕੋਲ ਇੰਨੇ ਕਰਨ ਵਾਲੇ ਨੇ। ਪਿੰਡਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਪੁਲਿਸ ਦੇ ਖਿਲਾਫ, ਲਾਅ ਐਂਡ ਆਰਡਰ ਦੀਆਂ, ਪੰਚਾਇਤ ਦੀਆਂ ਚੋਣਾਂ ਹੋ ਰਹੀਆਂ, ਇੰਨੀ ਧਾਂਦਲੀ ਹੋ ਰਹੀ ਯਾਰ। ਉਧਰ ਲੋਕੀ ਨੋਮੀਨੇਸ਼ਨ ਫਾਰਮ ਭਰਨ ਨੂੰ ਤਿਆਰ ਹੈ, ਉਧਰ ਲਿਸਟਾਂ ਨਹੀਂ ਦਿੱਤੀਆਂ ਜਾ ਰਹੀਆਂ। ਮੇਰੇ ਇਲਾਕੇ ਦੇ ਵਿੱਚ ਕਿਸੇ ਨੂੰ ਅਸੀਂ ਦੇਣਾ ਨਹੀਂ ਜੀ ਹੈ, ਐਨਓਸੀ ਨਹੀਂ ਦੇਣਾ, ਅਸੀਂ ਚੁੱਲ੍ਹਾ ਟੈਕਸ ਨਹੀਂ ਦੇਣਾ। ਜਿਹੜੇ ਕੰਸਰਨਡ ਅਫਸਰ ਆ, ਉਹ ਆ ਬੋਕਰ ਪਾਰਟੀਆਂ ਨੇ ਆਪਣੇ ਘਰਾਂ ਦੇ ਵਿੱਚ ਤਾਲੇ ਲਾ ਕੇ ਬਿਠਾਏ ਹੋਏ ਨੇ। ਇਹ ਕਿੱਥੋਂ ਦਾ ਬਦਲਾਅ ਸੀ ਤੁਸੀਂ ਲੈ ਕੇ ਆਏ ਸੀਗੇ? ਇਦਾਂ ਤਾਂ ਨਹੀਂ ਲੋਕਾਂ ਨੇ ਪੰਜਾਬ ਦੇ ਨੇ ਝੁਕਣਾ, ਤੁਹਾਨੂੰ ਗਲਤਫਹਿਮੀ ਆ। ਇਦਾਂ ਤਾਂ ਹੋਰ ਇਕੱਠੇ ਖੜੇ ਹੋਣਗੇ ਲੋਕੀ ਔਰ ਤੁਹਾਡੀ ਦਬ ਕੇ ਮੁਖਾਲਫਤ ਕਰਨਗੇ। ਇਸ ਕਰਕੇ ਕਿਰਪਾ ਕਰਕੇ ਆ ਜਿਹੜਾ ਝੂਠੇ ਪਰਚਿਆਂ ਦਾ, ਝੂਠੇ ਮੁਕੱਦਮਿਆਂ ਦਾ ਦੌਰ ਸ਼ੁਰੂ ਕੀਤਾ ਕੇਜਰੀਵਾਲ ਸਾਹਿਬ, ਇਹਦੀ ਪ੍ਰੋਪਰ ਰਿਪੋਰਟ ਲਵੋ। ਤੁਸੀਂ ਕਹਿੰਦੇ ਅਸੀਂ ਭ੍ਰਿਸ਼ਟਾਚਾਰ ਦੀ ਰਿਪੋਰਟ ਲੈ ਰਹੇ ਜੀ, ਅਸੀਂ ਜੋੜੇ ਮਾਜਰੇ ਨੂੰ ਹਟਾਤਾ, ਪਠਾਨ ਮਾਜਰੇ ਨੂੰ ਅਸੀਂ ਐਂ ਕਰਾਂਗੇ, ਉਹ ਤਾਂ ਕੁਝ ਵੀ ਨਹੀਂ ਗੱਲਾਂ ਹੈਗੀਆਂ, ਉਹ ਤਾਂ ਹੈ। ਲੇਕਿਨ ਆਹ ਜਿਹੜਾ ਤੁਸੀਂ ਤਸ਼ੱਦਦ ਦਾ ਦੌਰ ਚਲਾਇਆ, ਪੋਲੀਟੀਕਲ ਵੈਂਡੇਟਾ, ਵੈਂਜੀਅੰਸ ਔਰ ਐਕਸਟ੍ਰੀਮ ਜਿਹੜਾ ਤੁਸੀਂ ਗਲਾ ਘੁੱਟਣਾ ਚਾਹੁੰਦੇ ਲੋਕਾਂ ਦਾ, ਇਹਨੂੰ ਬੰਦ ਕਰੋ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਲੋਕੀ ਆਪਣਾ ਜਿਹੜਾ ਅਧਿਕਾਰ ਆ, ਮੌਲਿਕ ਅਧਿਕਾਰ ਹੈ ਜਿਹੜਾ ਬੋਲਣ ਦਾ, ਵਿਚਾਰ ਰੱਖਣ ਦਾ, ਸੋਸ਼ਲ ਮੀਡੀਆ ਤੇ ਲਿਖਣ ਦਾ, ਉਹ ਆਪਣੀ ਗੱਲ ਐਕਸਰਸਾਈਜ਼ ਕਰ ਸਕਣ। ਮੇਰੀ ਫਿਰ ਅੰਤ ਵਿੱਚ ਸਭ ਨੂੰ ਅਪੀਲ ਹੈ ਕਿ ਜਿਹੜੇ ਜਿਹੜੇ ਆ ਸਕਦੇ ਨੇ, ਜਿਹੜੇ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਚਲੋ ਬਹੁਤ ਸਾਰੇ ਲੋਕਾਂ ਨੂੰ ਕੰਮ ਵੀ ਹੋ ਸਕਦਾ, ਝੋਨੇ ਦਾ ਵੀ ਭਰਪੂਰ ਸੀਜ਼ਨ ਹੈ, ਉਧਰ ਪੰਚਾਇਤ ਦੀਆਂ ਇਲੈਕਸ਼ਨਾਂ ਰੱਖਤੀਆਂ 15 ਅਕਤੂਬਰ ਨੂੰ ਤੇ 15 ਅਕਤੂਬਰ ਪੂਰਾ ਝੋਨੇ ਦਾ ਸੀਜ਼ਨ ਫਸਿਆ। ਉਹ ਪਤਾ ਨਹੀਂ ਕੀ ਸਰਕਾਰ ਦੀ ਪ੍ਰਾਇਓਰਟੀ ਕੀ ਹੈ, ਕੀ ਸੋਚ ਕੇ ਗੱਲਾਂ ਕਰਦੇ ਨੇ। ਪਰ ਕੱਲ ਵਾਲੇ ਧਰਨੇ ਵਿੱਚ ਸਾਰਿਆਂ ਨੂੰ ਮੇਰੀ ਖੁੱਲਾ ਸੱਦਾ ਉਹਨਾਂ ਵੱਲੋਂ ਆ ਜਿਨ੍ਹਾਂ ਨੇ ਪ੍ਰਬੰਧ ਕੀਤਾ, ਮੇਰਾ ਨਹੀਂਗਾ। ਮੈਂ ਤਾਂ ਸਿਰਫ ਤੁਹਾਨੂੰ ਅਪੀਲ ਕਰ ਰਿਹਾ ਕਿ ਆਓ ਆਪਾਂ ਸਾਰੇ ਜਾਣੇ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰੀਏ। ਜੇ ਆਪਾਂ ਸਾਰਿਆਂ ਨੇ ਮਾਲਵਿੰਦਰ ਸਿੰਘ ਮਾਲੀ ਛਡਾ ਲਿਆ ਤੇ ਸਰਕਾਰ ਜਿਹੜੀ ਆ ਉਹ ਕਿਸੇ ਤੇ ਝੂਠਾ ਪਰਚਾ ਕਰਨ ਤੋਂ 100 ਵਾਰੀ ਸੋਚੇਗੀ ਔਰ ਡਰੇਗੀ। ਇਸ ਮਕਸਦ ਨਾਲ ਤੁਹਾਡੀ ਕਚਹਿਰੀ ਵਿੱਚ ਆਇਆ ਸੀ।